谢谢谢谢谢谢 ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਕਾਦਿਆਂ ਤੋਂ ਜਿਸ ਤਰ੍ਹਾਂ ਕਿ ਅਜਦੇ ਦੌਰ ਵਿੱਚ ਬੱਚਿਆਂ ਦਾ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰਨ ਦਾ ਰੁਝਾਨ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਪਰ ਵਿਦੇਸ਼ਾਂ ਵਿੱਚ ਜਾ ਕੇ ਵੀ ਰੋਜੀ ਰੋਟੀ ਕਮਾਉਣੀ ਇੰਨੀ ਸੌਖੀ ਨਹੀਂ ਹੈ ਕਈ ਵਾਰ ਕੁਝ ਬੱਚੇ ਵਿਦੇਸ਼ਾਂ ਵਿੱਚ ਰੋਜੀ ਰੋਟੀ ਕਮਾਉਣ ਲਈ ਤੇ ਚਲੇ ਜਾਂਦੇ ਹਨ ਪਰ ਉੱਥੇ ਕਈ ਵਾਰ ਹਾਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਕਾਦੀਆਂ ਦੇ ਪਿੰਡ ਧਾਰੀਵਾਲ ਪੋਜਾਂ ਦਾ ਜਿੱਥੋਂ ਦਾ ਇੱਕ 20 ਸਾਲਾਂ ਨੌਜਵਾਨ ਯੁਵਰਾਜ ਸਿੰਘ ਰੋਜ਼ੀ ਰੋਟੀ ਕਮਾਉਣ ਲਈ ਡੇਢ ਸਾਲ ਪਹਿਲਾਂ ਅਮਰੀਕਾ ਗਿਆ ਸੀ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਉਸ ਦੀ ਮੌਤ ਹੋ ਗਈ ਉਸ ਦੀ ਮੌਤ ਨਾਲ ਜਿੱਥੇ ਪਿੰਡ ਵਿੱਚ ਸੋਗ ਦੀ ਲਹਿਰ ਹੈ ਉੱਥੇ ਹੀ ਪਰਿਵਾਰ ਦਾ ਰੋਲੋ ਬੁਰਾ ਹਾਲ ਹੋ ਰਿਹਾ ਹੈ ਮਾਂ ਜੋ ਕਿ ਅਜੀਬੀ ਰੋ ਰੋ ਕੇ ਆਪਣੇ ਪੁੱਤ ਨੂੰ ਬੁਲਾ ਰਹੀ ਹੈ ਉਥੇ ਹੀ ਮਰਿਤਕ ਯੋਵਰਾਜ ਸਿੰਘ ਦੇ ਤਾਇਆ ਅਜੀਤ ਸਿੰਘ ਰਿਸ਼ਤੇਦਾਰ ਲਖਵਿੰਦਰ ਸਿੰਘ ਸੰਦੀਪ ਸਿੰਘ ਅਤੇ ਮਰਿਤਕ ਨੌਜਵਾਨ ਦੇ ਦੋਸਤ ਅਨਮੋਲ ਸਿੰਘ ਵੱਲੋਂ ਸਰਕਾਰ ਅਤੇ ਐਨਆਰਆਈ ਵਿਰਾਂਗ ਦੇ ਅਪੀਲ ਕੀਤੀ ਕਿ ਉਹ ਯੋਵਰਾਜ ਸਿੰਘ ਦੀ ਮਰਿਤਕ ਦੇਹ ਨੂੰ ਭਾਰਤ ਲਿਆਉਣ ਵਿੱਚ ਉਹਨਾਂ ਦੀ ਮਦਦ ਕਰਨ ਪਰਿਵਾਰ ਦਾ ਕਹਿਣਾ ਸੀ ਕਿ ਉਹਨਾਂ ਕਰਜ਼ਾ ਚੁੱਕ ਕੇ ਪੁੱਤਰ ਨੂੰ ਅਮਰੀਕਾ ਭੇਜਿਆ ਸੀ ਕਾਦਿਆ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਪੁੱਤ ਮੈਨੂੰ ਵਾਪਸ ਦੇ ਦੋ ਮੇਰਾ ਪੁੱਤ ਵਾਪਸ ਦੇ ਦੋ ਇਹ ਮੈਂ ਕਿੰਨੀ ਤੁਹਾਡੇ ਜਿਹੜੀ ਕਿੰਨੀ ਮੇਰਾ ਪੁੱਤ ਵਾਪਸ ਦੇ ਦੋ ਜਿੰਦਾ ਵੀ ਹੈਗਾ ਉਹਦਾ ਦਾ ਦੇ ਦੋ ਮੇਰਾ ਪੁੱਤ ਰੇ ਨਾ ਹਲੋ ਗਿਆ 1.5 ਸਾਲ ਹੋ ਗਿਆ ਵਾ ਹਾਂ ਕੀ ਤੁਹਾਨੂੰ ਕਿਤੋਂ ਉਹਨਾਂ ਨਾਲ ਗੱਲਬਾਤ ਹੋ ਗਈ ਕੱਲ 10 ਵਜੇ ਗੱਲ ਹੋਈ ਮੇਰੀ ਇਤਰ ਦੇ ਟਾਈਮ ਦੇ ਨਾਲ ਖੰਗੀਆਂ ਭਲੀਆਂ ਗੱਲਾਂ ਕਰਕੇ ਘੰਡਿਆ ਹੀ ਮੈਨਾਂ ਰੋਟੀ ਰੁਟੀ ਖਾਂਡਿਆ ਹੀ ਆ ਬਹਾਂਦੇ ਜੀ ਮੈਂ ਫੋਨ ਨਹੀਂ ਕੀਤਾ ਮੇਰਾ ਸਾਰਾ ਦਿਨ ਉਹਨੂੰ ਫੋਨ ਕਰਦੀ ਰਹੀ ਨਹੀਂ ਹੁਣੀਆਂ ਕੁਛ ਵੀ ਰਹੀ ਨਹੀਂ ਕੀ ਕਰਨ ਡਿਆ ਆ ਅਸੀਂ ਮੈਂ ਕੱਲ ਕੀਤਾ ਨਾ ਮੈਨੂੰ ਰਾਤੀ 2:30 ਵਜੇ ਦੇ ਮੰਡੇ ਦਾ ਜਾਰਦਾ ਫੋਨ ਆਇਆ ਬੰਦਾ ਨੰਬਰ ਤੇ ਜੋ ਮੁੰਡੇ ਨੇ ਕੇ ਨੂੰ ਉਹਦੇ ਭਾਣੂ ਵੀ ਆਪਰਿੰਟਡ ਹੀ ਦਾ ਨੰਬਰ ਪੇਜ ਆਏ ਜੀ ਦੋ ਨੂੰ ਮੈਸੇਜ ਕੀਤਾ ਕੀ ਗੱਲ ਇਹ ਕਹਿੰਦਾ ਠੀਕ ਨਹੀਂ ਆ ਹਾਏ ਅੱਦੇਸ ਉੱਥਾ ਲੈ ਕੇ ਆਂ ਅਈ ਸਾਰੀ ਰਾਤ ਵਿਖਾ ਗਾ ਮੇਰੇ ਹੌਂ ਵੀ ਆ ਜੇ ਮੋਢੀ ਕਮਾ ਹਾਏ ਹਾਏ ਮੇਰੇ ਦੋ ਬੇਟੇ ਇੱਕ ਬੇਟੀ ਆ 20 ਸਾਲ ਦਾ ਹੈਗਾ ਜਿਸ ਮੇਰਾ ਮੁੱਤ ਜਵਾਨੇ ਹੋਂ ਡਿਆਈ ਹਾਏ ਸਰਕਾਰ ਕੁਝ ਕਰ ਲੰਦੋ ਸਿਚਾ ਹਾਏ ਸਹਾਨੂ ਕੇ ਨਹੀਂ ਮੇਰਾ ਮੁੱਤ ਦੇ ਦੋ ਜਿੱਦਾਂ ਮੈਂ ਕਹਾ ਮੇਰਾ ਪੁੱਤ ਮੇਰੇ ਨਾਲ ਚਾਹੋ ਆਪਾਂ ਤੋਂ ਨਹੀਂ ਜਾਣੇ ਜੇ ਬਾਪਾ ਉਹ ਰੱਬ ਨੇ ਤੇ ਜਿੰਦਾ ਰੱਖਿਆ ਉਹਨੂੰ ਕੀਤਾ ਔਰ ਜਿੰਦਾ ਰਹੇਗਾ ਮੇਰੀ ਚੋਲੀ ਜਫਾਤੋ ਜਨਾਮ ਅਜੀਤ ਸਿੰਘ ਜੀ ਹਾਂ ਜੀ ਅਸੀਂ ਸਰਕਾਰ ਤੋਂ ਪੂਰ ਜੋਰ ਮੰਗ ਕਰਦੇ ਆ ਕਿ ਉਸ ਦੀ ਮ੍ਰਿਤਕ ਦੇ ਆ ਸਾਰਾ ਕੁਝ ਮੰਨ ਲਓ ਦੇਖਦੇ ਆ ਇਹਨਾਂ ਦੇ ਹਾਲਾਤ ਦੇਖਦੇ ਆ ਜਿੱਥੇ ਇਹਨਾਂ ਦੀ ਨਿਵਾਸ ਸਥਾਨ ਪਿੰਡ ਤੜੀਵਾਲ ਪੁੱਜਾ ਦੇ ਤੇ ਜ਼ਿਲ੍ਹਾ ਗੁਰਦਾਸਪੁਰ ਦੇਖੇ ਪਹੁੰਚਾਉਣ ਦੀ ਪੂਰ ਜੋਰ ਪੀਰ ਕੀਤੀ ਜਾਂਦੀ ਹੈ ਕਿ ਕਿੰਨਾ ਚਿਰ ਹੋ ਗਿਆ ਤੈਨੂੰ ਬਾਹਰ ਕੇ ਇਸ ਨੂੰ तकरीबन 1.5 ਸਾਲ ਹੋ ਗਏ ਜੀ ਉਮਰ ਕਿੰਨੀ ਸੀ ਦੀ? ਉਹ ਮੇਰੀ तकरीबन 2021 ਦੇ ਕਰੀਬ ਸੀ। ਹੋਰ ਕਿੰਨੇ ਕੁ ਪੈਸੇ ਲੱਗੇ ਜ ਤੁਹਾਡੇ ਜਾਣ ਦੇ ਬਾਅਦ? ਹਾਂ। तकरीबन 70-75 ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਿਲ ਗਿਆ ਇਹ। ਤੇ ਪੂਰ ਪਿਛਲੇ ਹਾਲ ਤੱਕ ਕਿੱਸਾ ਰਹੀ? ਪੂਣ ਹਾਲਤ ਬਹੁਤ ਜੀ ਤਰਸਯੋਗ ਤੋਂ ਦੇਖ ਹੀ ਰਿਹਾ ਰਹੇ ਜੀ। ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ। ਕੀ ਸਰਕਾਰ ਕੋ ਮੰਗ ਕਰਦੇ ਹੋ ਐਨ ਆਰ ਆਈ ਵੀਰਾਂ ਕੋਈ ਮੰਗ ਕਰਦੇ ਐਨ ਐਨ ਆਰ ਆਈ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਉਹ ਜਿਸ ਤਰ੍ਹਾਂ ਵੀ ਉਹ ਮਤਲਬ ਹੈ ਇਸ ਵੇਲੇ ਮਰਤਕ ਦੇ ਜਿਸ ਹਾਲਤ ਵਿੱਚ ਵੀ ਹੈ ਉਹ ਇਥੇ ਪਿੰਡ ਧਾਰੀਵਾਲ ਪੁੱਜਾ ਉਹਨਾਂ ਦੀ ਮਾਤਾ ਦੀ ਵੀ ਅਹੀ ਡਿਮਾਂਡ ਕਿ ਜਿਸ ਹਾਲਤ ਵਿੱਚ ਹੈ ਇਸ ਤਰ੍ਹਾਂ ਉਹ ਇਥੇ ਬਚਾਉਣ ਦਾ ਮਰਚਾਈ ਜਾਵੇ ਤੇ ਬਹੁਤ ਬਹੁਤ ਧੰਨਵਾਦੀ ਹਾਂ ਮੇਰਾ ਨਾਮ ਲਖਵਿੰਦਰ ਸਿੰਘ ਆ ਜੀ ਪੀਨ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਕਿ ਆਪਣਾ ਜੋ ਬੱਚਾ ਅਸੀਂ ਭੇਜਿਆ ਸੀ ਸੁੱਖ ਵਾਸਤੇ ਭੇਜਿਆ ਸੀ ਲੇਕਿਨ ਸਾਨੂੰ ਦੁੱਖ ਮਿਲ ਗਿਆ ਉਲਟਾ ਹੋਰ ਕਰਜ਼ੇ ਤੇ ਚੜ ਗਿਆ ਸਾਡੀ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਕਿ ਸਾਡਾ ਬੇਟਾ ਜਿਹੜਾ ਸਾਨੂੰ ਵਾਪਸ ਭੇਜਿਆ ਜਾਵੇ ਸਾਡੀ ਜੋ ਨਿਵਾਸ ਸਥਾਨ ਪਰਿਵਾਰ ਕੋਲ ਜਾਵੇ ਕਿ ਜਲਦੀ ਤੋਂ ਜਲਦੀ ਉਹਦੀ ਮਤਕ ਦੇ ਜਿਹੜੀ ਹੈ ਭੇਜੀ ਜਾਵੇ ਔਰ ਐਨਆਰਏ ਵੀ ਲਾ ਕੇ ਬੇਨਤੀ ਹੈ ਹੱਥ ਛੋੜ ਕੇ ਬੇਨਤੀ ਹੈ ਕਿ ਇਹਨਾਂ ਦਾ ਸਾਹ ਦੇਣ ਔਰ ਵੀ ਮ੍ਰਿਤਕ ਦੇਹ ਨੂੰ ਜਲਦੀ ਤੋਂ ਜਲਦੀ ਪੰਜਾਬ ਭੇਜ ਦੇਵੇ। ਅਨਮੋਲਦੀਪ ਸਿੰਘ ਤੁਹਾਡੇ ਨਾਲ ਫੜਦਾ ਰਿਹਾ ਬੱਚਾ। ਹਾਂਜੀ ਹਾਂਜੀ ਸਰਦਾਰ ਦੁਰਾਜ ਸਿੰਘ। ਜੀ ਸਰ ਕੁਝ ਕਨਫਰਮ ਨਹੀਂ ਹੋੰਦਿਆ। ਬਲਹ ਜਿਹੜਾ ਹੱਟ ਅਟੈਕ ਦੱਸਿਆ ਜਾ ਰਿਹਾ ਵੀ ਉਹਨੂੰ ਹੱਟ ਅਟੈਕ ਹੋਇਆ ਹੈ। ਅਜੇ ਕੁਝ ਕਨਫਰਮ ਨਹੀਂ ਕਿ ਕਦੋਂ ਦੇਤੋ ਇਹ। ਕੀ ਸਰਕਾਰ ਤੋਂ ਤੁਸੀਂ ਆਪਣੇ ਕੀ ਮੰਗ ਕਰਦੇ ਹੋ? ਸਰਕਾਰ ਕੋਈ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆ ਜਾਵੇ। ਹਾਂਜੀ ਤੇ ਜੋ ਵੀ ਬੰਦ ਕਰਵੇ ਕੀਤੀ ਜਾਵੇ ਚਲ ਬਹੁਤ ਮਾੜਾ ਹੈ ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮਾੜਾ ਹਾਲ ਹੈ ਮਾਤਾ ਜੀ ਦਾ ਬਹੁਤ ਮਾੜਾ ਹਾਲ ਹੈ ਹਾਂਜੀ ਕੰਮ ਹੋ ਬਹੁਤ ਹਾਂਜੀ ਹਾਂਜੀ ਬਕੀਰ ਕਰਦੇ ਰਹਿਣਾ ਨਰ ਨਿਰਾਂਤ ਹਾਂਜੀ ਹਾਂਜੀ ਜਿੰਨੀ ਵੀ ਕਿਸਮਤ ਹੋ ਸਕਦੀ ਉਹਦੀ ਕੀਤੀ ਜਾਵੇ ਨਰ ਆਪੇ ਐਨ ਆਰ ਆਈ ਵੀ ਦਾ ਨਰ ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਾਜ ਦੀ ਡੈੱਡ ਬੋਡੀ ਲੈਣ ਚ ਮਦਦ ਕੀਤੀ ਜਾ ਸਕਦੀ ਸਾਰੇ ਕਰ ਤਾ ਕੋਈ ਪਰਿਵਾਰ ਦਾ ਬਹੁਤ ਮਾੜਾ ਹਾਲ ਹੈ ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗਿਆ ਵੀ ਉਹਦੀ ਡੈੱਡ ਬੋਡੀ ਨਿਕਲਣ ਦੀ ਜਾਵੇ